ਇਹ ਹੈਗਾ ਐਂਟਰੀ ਗੇਟ ਰੰਗਲੇ ਪੰਜਾਬ ਦਾ। ਆਹ ਨੇ ਚੂੜੀਆਂ ਦੇ, ਇਹ ਚੂੜੀਆਂ ਨੇ ਬਣੀ, ਇਹ ਵੇਸਟ ਮਟੀਰੀਅਲ ਜਿਹੜਾ।
ਆਹ ਦੇਖੋ, ਇਹ ਉਹਨਾਂ ਨਾਲ ਬਣੇ ਆ। ਹੂੰ ਬਾਕੀ ਇਹ ਵੀ ਇਦਾਂ ਹੀ ਬਣਿਆ ਆ।
ਹੂੰ
ਇਹ ਛੋਟੇ ਛੋਟੇ ਜਿੱਦਾਂ ਉਹ ਹੋ ਜਾਂਦੀਆਂ ਨਾ, ਕੀ ਹੁੰਦੇ ਆ, ਟਾਈਲਾਂ ਨਾ, ਇਹ ਇਹ ਉਹਨਾਂ ਦੇ ਬਣੇ ਪਏ ਆ।
ਹੂੰ ਟਾਈਲਾਂ ਦੇ ਪੀਸ।
ਤੇ ਬਾਕੀ ਕਿੰਨੇ ਪਿਆਰੇ ਲੱਗਦੇ ਪਏ ਆ।
ਹੂੰ ਬਿਲਕੁਲ। ਤੇ ਆਹ ਚੀਜ਼ਾਂ ਬਣਾਈਆਂ ਹੋਈਆਂ ਵਾ ਤੇ ਪੂਰਾ ਦਿਖਾਇਆ ਗਿਆ ਕੀ ਕੀ ਸਿਸਟਮ ਆ। ਦੇਖੋ ਹਨਾ, ਤੇ ਲਾਈਟ ਲੂਈਟ ਦਾ ਬਣਾ ਸਾਈਡ ਤੇ ਆਹ ਲਓ ਜੀ, ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ ਕਈ ਕਈ ਤਰ੍ਹਾਂ ਦੇ ਬੁੱਤ ਬਣੇ ਹੋਏ ਤੁਹਾਨੂੰ ਦੇਖਣ ਨੂੰ ਮਿਲ ਜੂਗੇ। ਇੱਧਰਲੀ ਸਾਈਡ ਤੇ ਵੀ ਦੇਖੋ ਹੈਗਾ।
ਆਹ ਇਧਰ ਭੂਤ ਵੀ ਬਣਾਏ ਸਰ।
ਹਾਂ, ਆਹ ਵਾਹ ਦੇ ਇਹ ਚੜੇਲ ਆ।
ਟਨ ਟਨ।
ਅੱਛਾ ਭੂਤ ਆਏ, ਮੈਂ ਕਿਹਾ ਚੜੇਲੇ ਬਣਾਤੀਆਂ ਹਰੇ। ਤੇ rock garden Talwara.
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਤੁਸੀਂ ਸਾਡੇ ਨਾਲ ਘੁੰਮ ਰਹੇ ਹੋ ਤਲਵਾੜਾ ਸ਼ਹਿਰ ਤੇ ਆਪਣੇ ਏਰੀਆ ਦਾ ਬਹੁਤ ਸੋਹਣਾ ਸ਼ਹਿਰ ਤਲਵਾੜਾ ਤੁਹਾਨੂੰ ਘੁਮਾ ਰਹੇ ਹਾਂ। ਤੇ ਲਓ ਜੀ, ਇੱਧਰਲੇ ਪਾਸੇ ਹੈਗਾ ਆ, ਇਹ ਸਾਰਾ ਹੈਗਾ ਆ ਗਵਰਨਮੈਂਟ ਕਾਲਜ ਤੇ ਇੱਧਰਲੇ ਪਾਸੇ ਹੈਗਾ ਆ rock Garden.
rock garden.
Sir, ਪਹਿਲੀ ਵਾਰ ਚੱਲੇ ਨਾ ਤੁਸੀਂ?
ਹਾਂਜੀ, ਮੈਂ ਪਹਿਲੀ ਵਾਰੀ ਚੱਲਾ ਵਾਂ ਤੇ ਚਲੋ ਚੱਲਦੇ ਆ ਜੀ ਅੰਦਰ।
ਮੈਂ ਜਾਣ ਕੇ ਪੁੱਛਿਆ, ਪਤਾ ਇਹ ਮੈਨੂੰ ਪੁੱਛਦੇ ਹੁੰਦੇ ਆਂ ਤੁਸੀਂ ਗਏ? ਮੈਂ ਕਹਿੰਦੀ ਨਹੀਂ ਨਹੀਂ ਤੁਸੀਂ ਗਏ ਜੀ।
ਆਹ ਦੇ ਪਾਰਕਿੰਗ
ਇੱਧਰਲੇ ਪਾਸੇ ਹੈਗੀ ਐਂਟਰੈਂਸ ਤੇ
ਹੁਣੇ ਤਾਂ
ਟਿਕਟ ਕਟਾ ਲਈ ਤੇ ਅਸੀਂ ਚੱਲਦੇ ਅੱਗੇ। ਪਹਿਲਾਂ ਉਧਰਲੇ ਪਾਸੇ ਮੌਸਮ ਠੰਡਾ ਸੀ, ਹੁਣ ਗਰਮੀ ਹੋ ਗਈ। ਲਓ ਜੀ, ਤੇ ਭਾਜੀ ਨੇ ਦੱਸਿਆ ਕਿ ਤੁਸੀਂ ਅੱਧੀ ਇਹ ਹਜੇ ਤੱਕ ਚਾਲੂ ਆ, ਜਿਹੜਾ rock garden ਦੀ ਪਾਰਕਿੰਗ, ਸੌਰੀ, ਜਗ੍ਹਾ ਆ, ਅੱਧੀ ਹੈਗੀ ਆ, ਉੱਥੇ ਕੁ ਤੱਕ ਤੁਸੀਂ ਘੁੰਮ ਸਕਦੇ। ਕਹਿੰਦਾ ਅੱਧਾ ਏਰੀਆ ਹੀ ਸਾਫ਼ ਆ, ਬਾਕੀ ਨਹੀਂ ਸਾਫ਼, ਬਾਕੀ ਕਰਾਉਣੇ ਵਾਲੀ ਆ ਸਾਫ਼।
ਕਿਉਂਕਿ ਮੀਂਹ ਮੂੰਹ ਪਏ ਆ ਨਾ, ਕਾਫੀ ਮੀਂਹ ਪਏ ਆ ਤੇ ਅੱਜ ਉੱਦਾਂ ਵੀ ਸੰਡੇ ਦਾ ਛੁੱਟੀ ਆ।
ਹੂੰ
ਤੇ ਇੱਕ ਚੀਜ਼ ਆ ਕਿ ਜਿਹੜੀ ਆਪਾਂ ਜੇ ਬਾਈਕ ਲੈ ਕੇ ਆਉਂਦੇ ਆ, ਉਹਦੇ ਦਸ ਰੁਪਏ ਟਿਕਟ ਆ ਪਾਰਕਿੰਗ ਦੇ, ਤੇ ਗੱਡੀ ਲੈ ਕੇ ਆਉਂਦੇ ਆ ਤੇ ਉਹਦੇ ਹੈਗੇ ਆ ਜੀ ਤੀਹ ਤੇ ਤੀਹ ਰੁਪਏ ਟਿਕਟ ਆ ਐਂਟਰੀ ਦੇ।
ਤੀਹ।
ਤੇ ਬਾਕੀ ਚਲੋ ਦੇਖਦੇ ਆ। ਤੇ
ਬਸ ਇੰਨਾ ਕੀ ਆ, ਬਾਕੀ ਅੱਗੇ ਬਾਕੀ ਅੱਗੇ ਇੱਥੋਂ ਦੀ ਜਾ ਕੇ ਨਾ ਅੱਗੇ ਨੂੰ ਸੀਗਾ, ਬਾਕੀ ਤਾਂ ਘਾਹ ਬੂਟ ਬਹੁਤ ਚੜਿਆ ਆ।
ਹਾਂ, ਕਿਉਂਕਿ ਕਹਿੰਦੇ ਜੰਗਲ ਹੈ, ਸਾਫ ਸਫਾਈ ਚੱਲਦੀ ਪਈ ਹੈ। ਤੇ ਆਹ ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ ਕਿ ਸਾਡੀ ਆਰਮੀ ਦੇ ਜਵਾਨ ਚਲਾ ਰਹੇ ਆ ਜੀ ਤੋਪ।
ਹੂੰ ਤੋਪ। ਤੇ ਬਾਕੀ ਇੱਧਰਲੇ ਪਾਸੇ ਨੂੰ ਘੁੰਮਣ ਵੱਲ ਦੇ ਲਈ, ਥੋੜੀਆਂ ਜਿਹੀਆਂ ਫੋਟੋਜ਼ ਵਗੈਰਾ ਖਿਚਾਉਣ ਦੇ ਲਈ ਛੋਟੀਆਂ ਛੋਟੀਆਂ ਪੁਆਇੰਟਸ ਬਣੇ ਆ।
ਤੇ ਹਾਂ, ਤੇ ਇੱਧਰ ਸਾਈਡ ਵੀ ਦੇਖੋ, ਚੱਲਦੇ ਆ ਉੱਧਰ ਦਿਖਾਉਂਦੇ ਆ।
ਬਾਕੀ ਉਧਰੋਂ ਹੱਟ ਵੀ ਆ, ਆਜੋ ਚੱਲੀਏ ਦੇਖਦੇ ਆ।
ਮਤਲਬ ਜੇ ਕਿਹਾ ਜਾਵੇ ਆਪਣੇ ਇੱਧਰ ਜੇ ਆਉਂਦੇ ਆ ਨਾ ਇੱਧਰ ਸਾਈਡ, ਤਲਵਾੜੇ ਦੀ ਸਾਈਡ, ਸਾਨੂੰ ਇਹੀ ਆ ਕਿ ਚਲੋ ਤੁਹਾਨੂੰ ਉਹ ਚੀਜ਼ ਦਿਖਾ ਸਕੀਏ ਕਿ ਤਲਵਾੜੇ ਕੀ ਕੀ ਚੀਜ਼ ਦੇਖਣ ਵਾਲੀ ਹੈਗੀ ਆ, ਹਨਾ।
ਹੂੰ
ਤੇ ਉੱਥੇ ਦੇਖੋ ਰੱਖਿਆ rock garden, ਬਹੁਤ ਅੱਧਾ ਮਿਟ ਗਿਆ ਹੋਇਆ। ਤੇ ਪੱਥਰਾਂ ਦਾ ਦੇਖੋ ਕਿੱਡੇ ਕਿੱਡੇ ਵੱਡੇ ਪੱਥਰ ਆ ਨਾ।
ਹੂੰ ਹੂੰ ਬਾਕੀ ਇਹਦੇ ਵਿੱਚ ਦੀ ਜਾਂਦੇ ਉਧਰ ਨੂੰ।
ਤੇ ਆਹ ਦੇਖੋ ਜੀ। ਹੂੰ ਹੂੰ
ਨੱਚਦਾ ਪੰਜਾਬ ਸਾਡਾ, ਨੱਚਦਾ ਪੰਜਾਬ। ਬਾਕੀ ਕਿੰਨੀ ਸੋਹਣੀ ਛਾਂ ਆ, ਉਧਰ ਧੁੱਪ ਪੂਰੀ ਆ ਨਾ।
ਤੇ ਆਹ ਸਾਫ ਸਫਾਈ ਯਾਰ ਕਰਦੇ ਪਏ ਨਾ।
ਹੂੰ ਉਹ ਇੱਧਰ ਦੇਖੋ, ਆਹ ਵਾਲਾ ਸਾ ਪਾਸਾ ਸਾਫ਼ ਲੱਗਦਾ ਨਾ, ਤਾਂ ਅੱਗੇ ਦੇਖੋ ਕਿੰਨੀ ਉਹ ਆ।
ਹੂੰ ਹੂੰ ਅੱਗੇ ਸਾਰਾ ਜੰਗਲ ਜਿਹਾ।
ਹੂੰ
ਤੇ ਆਹ ਦੇਖੋ ਜੀ, ਲੋ ਜੀ,
B B M B Beas dam Talwara.
Dance ਆਹ ਦੇਖੋ, ਤੇ ਡਾਂਸਿੰਗ ਪੰਜਾਬ, ਗਾਉਂਦਾ ਪੰਜਾਬ।
ਗਾਉਂਦਾ ਪੰਜਾਬ, ਨੱਚਦਾ ਪੰਜਾਬ।
ਲੋ ਜੀ,
ਇਹ ਆ ਹੱਟ ਜੀ ਬਣੀ ਹੈ ਇੱਕ, ਵਿੱਚ ਦੀ ਲੰਘ ਕੇ ਅੱਗੇ ਜਾਣਾ ਪੈਂਦਾ ਤੇ ਬਾਕੀ ਅੱਗੇ ਚੱਲਦੇ ਆ।
ਆਹ ਲੋ ਜੀ,
ਲਓ ਜੀ, ਤੇ ਇਧਰਲੇ ਪਾਸੇ ਬਾਕੀ ਸਾਰੇ ਸਾਫ਼ ਸਫਾਈ ਕਰਾਉਣੇ ਵਾਲੀ ਆ, ਬਾਕੀ ਜਿੱਦਾਂ ਤੁਹਾਨੂੰ ਦੱਸ ਹੀ ਦਿੱਤਾ।
ਇਹ ਹੈਗਾ ਐਂਟਰੀ ਗੇਟ ਰੰਗਲੇ ਪੰਜਾਬ ਦਾ, ਤੇ ਉਧਰਲੀ ਸਾਈਡ ਵਾਪਸੀ ਦਾ ਨਿਕਾਸ, ਤੇ ਇੱਧਰਲੀ ਸਾਈਡ ਕਾਫੀ ਕੁਝ ਤੁਹਾਨੂੰ ਵੀ ਦਿਖਾਉਨੇ ਆ।
ਹਾਂ,
ਆਓ ਚੱਲਦੇ ਪਹਿਲਾਂ ਇੱਧਰ ਦਿਖਾਉਨੇ ਆ।
ਇਧਰਲੇ ਪਾਸੇ ਉਹ ਹੀ ਆ, ਛੋਟੇ ਛੋਟੇ ਉਹ ਬਣੀਆਂ ਨਾ।
ਉਹ ਚੀਜ਼ ਦਿਖਾਣੀ ਆ ਨਾ ਆਪਾਂ ਸਾਰਿਆਂ ਨੂੰ, ਉਹਨਾਂ ਨੇ ਕਹਿਣਾ ਤੁਸੀਂ ਆਪ ਹੀ ਦੇਖ ਕੇ ਆ ਗਏ, ਸਾਡੇ ਸਬਸਕ੍ਰਾਈਬਰਾਂ ਨੇ ਕਹਿਣਾ ਕਿ ਸਾਨੂੰ ਕੋਈ ਦਿਖਾਇਆ ਨਹੀਂ, ਹਨਾ।
ਅੱਛਾ, ਆ ਫਰੋਗ ਬੈਠਾ
ਹੂੰ ਤੇ ਆਹ ਦੇਖੋ ਜੀ, ਉਹ ਉਹ ਨਾ ਬਣੇ ਹੋਏ ਨਾ ਬੰਦੇ ਬਣਾਏ ਹੋਏ ਆ, ਉਹ ਮੈਨੂੰ ਲੱਗਾ ਕਿ ਬੰਦਾ ਬੈਠਾ
ਏਦਾਂ ਹੀ ਮਤਲਬ। ਹਾਂ ਆ, ਮੈਨੂੰ ਵੀ ਇਹੀ ਲੱਗਾ ਪਹਿਲਾਂ ਕਿ ਬੰਦਾ ਬੈਠਾ।
ਹਾਂ ਜੋ ਸਾਫ ਸਫਾਈ ਕਰਦੇ। ਆਹ ਦੇਖੋ ਪਿੱਛੇ ਇੱਕ ਚੀਜ਼ ਆ, ਇੱਥੇ ਬਿਜਲੀ ਦਾ ਧਿਆਨ ਨਾ ਰੱਖੋ, ਲਿਖਿਆ ਛਿਆਹਠ ਛਿਆਹਠ ਕੇ ਵੀ ਆ ਸਬ ਸਟੇਸ਼ਨ।
ਹਾਂ,
ਤੇ ਆਹ ਦੇਖੋ, ਹੂੰ
ਬਾਕੀ ਅੱਗੇ ਸਾਰਾ ਉਹ ਹੀ ਆ, ਤੁਹਾਨੂੰ ਪਹਿਲਾਂ ਦਿਖਾਤਾ। ਏਦਾਂ ਛੋਟੇ ਛੋਟੇ ਆ ਬਣੇ, ਇਹ ਚੂੜੀਆਂ ਨਾਲ ਬਣੇ ਹੋਏ ਆ। ਦੇਖੋ, ਤੁਹਾਨੂੰ ਮੈਂ ਦਿਖਾਣੇ ਲੱਗ ਗਿਆ।
ਤੇ ਆਹ ਦੇਖੋ, ਹਾਂ ਆਹ ਵਾਲੀ ਚੂੜੀਆਂ ਦੇ ਹਨਾ,
ਵੇਸਟ ਜਿਹੜੀਆਂ ਚੂੜੀਆਂ ਹੁੰਦੀਆਂ ਨਾ, ਆਹ ਦੇਖੋ, ਇਹ ਉਹਨਾਂ ਨਾਲ ਬਣੇ ਆ।
ਆਹ ਵਾਲੀ ਚੂੜੀਆਂ ਦੇ, ਇਹ ਚੂੜੀਆਂ ਨੇ ਬਣੀ, ਇਹ ਵੇਸਟ ਮਟੀਰੀਅਲ ਜਿਹੜਾ।
ਹੂੰ ਬਾਕੀ ਇਹ ਵੀ ਇਦਾਂ ਹੀ ਬਣਿਆ ਆ।
ਹੂੰ
ਇਹ ਛੋਟੇ ਛੋਟੇ ਜਿੱਦਾਂ ਉਹ ਹੋ ਜਾਂਦੀਆਂ ਨਾ, ਕੀ ਹੁੰਦੀਆਂ ਟਾਈਲਾਂ ਨਾ, ਇਹ ਉਹਨਾਂ ਦੇ ਬਣੇ ਪਏ ਆ।
ਹੂੰ ਟਾਈਲਾਂ ਦੇ ਪੀਸ।
ਤੇ ਬਾਕੀ ਕਿੰਨੇ ਪਿਆਰੇ ਲੱਗਦੇ ਪਏ ਆ,
ਹੂੰ ਬਿਲਕੁਲ।
ਹਨਾ।
ਤੇ ਆ ਜਾਓ ਅੱਗੇ ਦਿਖਾਉਂਦੇ ਹਾਂ। ਇਹਦੇ ਨਾਲ ਆਹ ਦੇਖੋ, ਨਾਲ ਹੀ ਨਾਲ ਲਿਖਿਆ ਵੀ ਆ ਸਫਾਈ ਦਾ ਮਤਲਬ ਕੰਮ ਹੀ ਚੱਲਦਾ ਪਿਆ ਵਾ। ਤੇ ਤੇ ਆਹ ਚੀਜ਼ਾਂ ਬਣਾਈਆਂ ਹੋਈਆਂ ਵਾ, ਤੇ ਪੂਰਾ ਦਿਖਾਇਆ ਗਿਆ ਕੀ ਕੀ ਸਿਸਟਮ ਆ। ਦੇਖੋ ਹਨਾ, ਤੇ ਲਾਈਟ ਲੂਈਟ ਦਾ ਬਣਾਇਆ ਹੋਇਆ ਵਾ।
ਕਿਸੇ ਵੀ ਵਸਤੂ ਕਾ ਨੁਕਸਾਨ ਨਾ ਕरें।
ਹਾਂ, ਸਫਾਈ ਕਾ ਬਿਲਕੁਲ ਧਿਆਨ ਰੱਖੇ ਕਹਿੰਦੇ। ਤੇ ਆਹ ਦੇਖੋ ਇੱਧਰ ਹੀ ਸਾਈਡ, ਤੇ ਆਹ ਲੋ ਜੀ, ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ ਕਈ ਕਈ ਤਰ੍ਹਾਂ ਦੇ ਬੁੱਤ ਬਣੇ ਹੋਏ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਇੱਧਰਲੀ ਸਾਈਡ ਤੇ ਵੀ ਦੇਖੋ।
ਬਾਕੀ ਇੱਧਰਲੇ ਡੈਮ ਆ ਤੇ ਅੱਗੇ ਝੂਲੇ ਵਗੈਰਾ ਆ।
ਹੂੰ ਤੇ ਆਹ ਦੇਖੋ, ਬਿਲਕੁਲ ਝਾੜੀਆਂ ਦਾ ਬਣਾਈ ਦਾ, ਉਹ ਡੈਮ ਤੇ ਨਹੀਂ ਸੀ ਐਣੀ ਹਨਾ, ਜਿਹਦਾ ਉਹ ਬਣਾਏ ਹੋਏ ਝਾੜੀਆਂ ਬੂਟੀਆਂ ਦੀਆਂ ਛੱਤ ਜੀ ਬਣੀ ਸੀ।
ਹੂੰ ਆਹ ਦੇਖੋ ਕਿੰਨੀ ਭੰਗ ਉੱਗੀ ਆ।
ਆ ਸਾਰੀ ਸਾਫ ਸਫਾਈ ਹੋਣ ਵਾਲੀ ਆ। ਤੇ ਬਾਕੀ ਆਪਾਂ ਚੱਲ ਆਏ ਸੀ ਅੱਜ, ਮੈਂ ਕਿਹਾ ਚਲੋ ਇਹਨੂੰ ਐਕਸਪਲੋਰ ਕਰਨਾ ਚਾਹੀਦਾ ਵਾ ਹਨਾ, ਇਹ ਚੀਜ਼ ਮਿਸ ਨਾ ਹੋ ਜਾਵੇ।
ਉਹ ਦੇਖੋ ਉਧਰ,
ਦੇਖੋ ਸਾਰੇ ਉੱਧਰ ਭੰਗ ਆ, ਉੱਧਰ ਹੁਣ ਜਾ ਨਹੀਂ ਸਕਦੇ, ਤੁਹਾਨੂੰ ਦਿਖਾ ਵੀ ਦਿੰਦਾ।
ਇਹ ਬਾਕੀ ਸਾਰੇ ਉਧਰ ਝੂਲੇ ਵਗੈਰਾ ਹੀ ਆ।
ਆਹ ਦੇਖੋ, ਆਹ ਦੇਖੋ ਉੱਥੇ ਤਾਂ ਬੁੱਤ ਜਿਹੇ ਬਣੇ ਹੋਏ ਆ, ਦੇਖੋ ਤੁਹਾਨੂੰ ਦਿਖਦੇ ਆ ਨਾ ਇਹ ਸਾਰੇ।
ਆਹ ਦੇਖੋ ਇੱਧਰ ਪੈਂਗੁਇਨ ਬਣੇ ਆ, ਇਹਦੇ ਚ ਪਾਣੀ ਹੁੰਦਾ ਵੈਸੇ ਤਾਂ।
ਹਾਂ, ਪਾਣੀ ਇਸ ਤੋਂ ਬੰਦ ਆ ਨਾ, ਸਾਫ ਸਫਾਈ ਚੱਲਦੀ ਪਈ ਆ। ਉਹ ਦੇਖੋ ਲੱਕੜ ਦਾ ਬ੍ਰਿਜ ਜੇ ਵਾਂਗੂ ਬਣਾਇਆ ਹੋਇਆ, ਉਹ ਦੇਖੋ ਲੱਕੜ ਦਾ।
ਹੂੰ ਹਾਂ, ਬਾਕੀ ਕਾਫੀ ਜਗ੍ਹਾ ਹੈ ਅੱਗੇ, ਉਹ ਪਿੱਛੇ ਵੀ ਆ, ਬਹੁਤ ਸਾਰੀਆਂ ਜਗ੍ਹਾ ਆ, ਸੈਲਫੀ ਪੁਆਇੰਟਸ ਆ ਏਦਾਂ ਦੇ, ਜਿੱਦਾਂ ਦੇ ਇੱਧਰ ਤੁਹਾਨੂੰ ਦਿਖਾਏ ਨਾ ਬੁੱਤ ਜੇ, ਸਟੈਚੂ ਜੇ, ਉਧਰ ਵੀ ਬਹੁਤ ਬਣੇ ਆ।
ਹੂੰ ਹੂੰ ਕਾਫੀ ਕੁਝ ਬਣਿਆ ਹੋਇਆ।
ਹੂੰ
ਤੇ ਇੱਧਰ ਸਾਈਡ ਦੇਖੋ ਘਾਹ ਦੇ ਵਿੱਚ ਹੀ ਹੈ ਸਾਰਾ, ਤੁਸੀਂ ਦੇਖ ਸਕਦੇ ਆ।
ਤੇ ਸੰਗਤ ਜੀ, ਜਦੋਂ ਤੁਸੀਂ ਲਾਈਕ ਕਰਦੇ, ਇੱਕ ਹਾਈਪ ਦੀ ਆਪਸ਼ਨ ਮਿਲਦੀ ਹੈ, ਤੁਹਾਡੇ 'ਚ ਕੋਈ ਐਕਸਟਰਾ ਚਾਰਜ ਨਹੀਂ ਲੱਗਣਾ, ਸਿਰਫ ਸਾਨੂੰ ਇੱਕ ਪੁਆਇੰਟ ਮਿਲ ਜਾਣਾ, ਇੱਕ ਮੋਟੀਵੇਸ਼ਨ ਮਿਲ ਜਾਣਾ YouTube ਵੱਲੋਂ। ਪਲੀਜ਼ ਹਾਈਪ ਜ਼ਰੂਰ ਕਰ ਦਿਆ ਕਰੋ।
ਇੱਧਰ ਤੁਹਾਨੂੰ ਡਾਇਨਾਸੌਰ ਵੀ ਦੇਖਣ ਨੂੰ ਮਿਲ ਜੂਗਾ ਉਹਦੇ ਨਾ ਜਿੰਦਾ ਜਾਗਦਾ।
ਜੀਂਦਾ ਜਾਗਦਾ।
ਤੇ ਬਾਕੀ ਆਹ ਤਾਂ ਸਾਰਾ ਸਾਫ ਸਫਾਈ ਹੋਣ ਵਾਲਾ, ਉੱਦਾਂ ਫਾਇਦਾ ਨਹੀਂ ਹੈਗਾ।
ਆਹ ਇਧਰ ਭੂਤ ਵੀ ਬਣਾਏ ਸਰ ਟਨ ਟਨ।
ਹਾਂ, ਆਹ ਵਾਹ ਦੇ ਇਹ ਚੜੇਲ, ਅੱਛਾ ਭੂਤ ਆਏ, ਮੈਂ ਫਿਰ ਚੜੇਲੇ ਬਣਾਤੀਆਂ ਖਰੇ।
ਸਿਖਰ ਦੁਪਹਿਰੇ ਟਾਈਮ ਦੇਖੋ ਕਿਹੜੇ ਵੇਲੇ।
ਤੇ ਆਹ ਲਓ ਜੀ।
ਆਹ ਦੇ ਸਰਮ, ਆਹ ਦੇਖੋ,
ਹੂੰ ਲੈ ਵੀ ਆ ਵੀ ਹੈਗੀ ਆ ਵੀ। ਕਿਆ ਬਾਤਾਂ ਜੀ, ਕਿਆ ਬਾਤਾਂ।
ਉਹ ਟਨ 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 ਟਾਰ।
ਆਹ ਦੇ ਆਹ ਦੇ।
ਉਹ ਸਨੇਕ ਵੀ ਆ,
ਹੂੰ ਉਹ ਟਿੱਡਾ ਜਿਹਾ ਨਹੀਂ ਉਹ, ਨਹੀਂ ਉਹ ਆ ਰੇ ਕੋਈ ਸਨੇਕ ਥਰੋ ਆ, ਮਗਰਮੱਛ।
ਸਨੇਕ ਆ ਉਹ ਮਗਰਮੱਛ, ਸੌਰੀ
ਇਹ ਡਰੈਗਨ ਆ, ਇਹ ਜਿਹੜੇ ਹੁੰਦੇ ਨੀ ਗੋ ਟਾਈਪ ਜੀ, ਉਹ ਹੀ ਆ।
ਨਹੀਂ, ਹਾਂ ਉਹ ਗੋ ਟਾਈਪ ਦੀ ਆ।
ਹੂੰ ਬਾਕੀ ਤੁਸੀਂ ਦੱਸ ਦਿਓ ਜੇ ਕਿਸੇ ਨੂੰ ਪਤਾ ਕੀ ਹੈ। ਤੇ ਆਹ ਦੇਖੋ, ਆਹ ਕੀ ਆ?
ਬਾਕੀ ਉਹ ਹੈ ਇਹ ਵੀ ਉਹੀ ਆ।
ਇਹ ਵੀ ਭੂਤ ਹੀ ਬਣਾਇਆ ਲੱਗਦਾ ਇਹ ਵੀ। ਬਾਕੀ ਸਭ ਜੰਗਲ ਆ, ਆਹ ਤੇ ਡਰੈਗਨ ਜਿਹੇ ਬਣਾਏ ਹੋਏ ਆ।
ਹਾਂ, ਬਾਕੀ ਇਹਦਾ ਉਹ ਫੇਮਸ ਆ ਜ਼ਿਆਦਾ, ਉਹਦੀਆਂ ਫੋਟੋਜ਼ ਵਗੈਰਾ ਸੀ ਉਹ ਉਹਦੀਆਂ ਦੇਖੀਆਂ ਆ, ਬਟ ਉਹਦੇ ਆਲੇ ਦੁਆਲੇ ਹਜੇ ਬਹੁਤ ਜ਼ਿਆਦਾ ਉਹ ਆ।
ਆਹ ਦੇਖੋ। ਹੂੰ ਬਹੁਤ ਜ਼ਿਆਦਾ ਘਾਹ, ਜਾ ਨਹੀਂ ਸਕਦੇ ਅੰਦਰ। ਦੇਖੋ ਤੁਸੀਂ ਹਿਸਾਬ ਲਾ ਲਓ, ਐਕਸਪਲੋਰ ਹੁਣ ਪੂਰਾ ਨਹੀਂ ਕਰ ਸਕਦੇ ਤੁਸੀਂ, ਇਸ ਚੀਜ਼ ਨੂੰ ਸਵੀਕਾਰ ਕਰ ਲਿਓ ਜੀ ਸੰਗਤ ਜੀ।
ਹਾਂ, ਅੱਗੇ ਨਹੀਂ ਅਸੀਂ ਜਾ ਸਕਦੇ।
ਤੇ
ਨਹੀਂ, ਬਾਕੀ ਤਾਂ ਤੁਹਾਨੂੰ ਆਲਮੋਸਟ ਸਾਰਾ ਅਸੀਂ ਦਿਖਾਈ ਦਿੱਤਾ, ਸਿਰਫ ਉਹ ਹੀ ਰਹਿ ਗਈ ਕਿਉਂਕਿ ਉਸੇ ਚੀਜ਼ ਦੀਆਂ ਜ਼ਿਆਦਾ ਫੋਟੋਜ਼ ਹੈਗੀਆਂ ਨੈਟ ਤੇ।
ਹੂੰ ਉਹਦਾ ਆਹ ਚੀਜ਼ ਤੇ ਪੱਕਾ ਵੀ ਆ। ਦੇਖੋ, ਮਤਲਬ ਇਹ ਕਿ ਜੇ ਸਾਫ਼ ਸਫਾਈ ਹੋ ਗਈ ਵਧੀਆ ਲੱਗਣਾ। ਤੇ ਉਹ ਜਿਹੜੀ ਜਗ੍ਹਾ ਅੰਦਰ ਜਾ ਕੇ ਨਹੀਂ ਬਣਾ ਸਕਦੇ, ਕਿਉਂਕਿ ਤੁਸੀਂ ਦੇਖ ਸਕਦੇ ਹੋ।
ਹੂੰ
ਉਹ ਦੇਖੋ ਜੀ,
ਛੱਤ ਜਿਹੀ ਬਣੀ, ਝੂਲਾ ਜਿਹਾ ਬਣਿਆ ਮਤਲਬ ਉਹ
ਹਾਂ ਝੂਲੇ ਜਿਹੇ ਵਾਂਗੂ ਆ। ਇੱਥੇ ਗੱਡੀ ਵੀ ਪਈ ਆ ਆ
ਵੈਸੇ ਹੀ ਆ।
ਪੱਥਰਾਂ ਦੀ ਬਣਾਈ ਹੋਈ ਗੱਡੀ ਉਹਦੇ ਉਹਦੇ। ਤੇ ਚਲੋ ਚੱਲਦੇ ਆਂ ਜੀ ਆਪਾਂ ਨੂੰ ਵਾਪਸੀ ਚੱਲਦੇ ਆਂ। ਚਲੋ ਜੀ, ਪਨਾਮਾ ਦੇ ਜੰਗਲਾਂ 'ਚ ਘੁੰਮ ਰਹੇ ਆਪਾਂ।
ਚਲੋ ਲੈਟਸ ਗੋ।
ਬੜੇ ਖਤਰਨਾਕ ਜੰਗਲ ਆ ਜੀ, ਬੜੇ ਖਤਰਨਾਕ।
ਹੂੰ ਸਨ ਡੋਂਕੀ ਲਵਾ ਗਿਆ ਸਾਡਾ ਏਜੰਟ, ਛੱਡ ਕੇ ਚੱਲ ਗਿਆ।
ਚਲੋ ਜੀ, ਦੇਖੋ ਜੀ। ਇਹ ਸੰਗਤ ਜੀ ਬੱਚਿਆਂ ਵਾਸਤੇ ਇੰਜੋਇਮੈਂਟ ਕਰਨ ਵਾਸਤੇ ਕਾਫੀ ਕੁਝ ਵਧੀਆ ਝੂਲੇ ਵੀ ਲੱਗੇ ਹੋਏ ਆ, ਤੁਸੀਂ ਦੇਖ ਸਕਦੇ, ਤੁਹਾਨੂੰ ਦਿਖਾ ਵੀ ਦਿੰਨੇ ਆ।
ਹੂੰ
ਤੇ ਇੱਧਰ ਸਾਈਡ ਆਹ ਮਾਹੌਲ ਆ, ਬਟ ਇਹ ਜਿਹੜੇ ਸਾਫ਼ ਸਫਾਈ ਹੋ ਗਈ ਪ੍ਰੋਪਰ ਫੇਰ ਹੋਣਾ, ਕਿਉਂਕਿ ਮੀਂਹ ਮੂੰਹ ਕਣੀਆਂ ਦੇ ਵਿੱਚ ਫੇਰ ਥੋੜ੍ਹਾ ਔਖਾ ਹੋ ਜਾਂਦਾ ਵਾ।
ਚਲੋ ਅਸੀਂ ਚੱਲੇ ਹੁਣ ਨਿਕਾਸ ਦੁਆਰ ਵੱਲ ਦੀ।
ਹਾਂ ਇੱਧਰਲੀ ਸਾਈਡ ਵੀ ਹੈਗਾ। ਤੇ ਆਹ ਦੇਖੋ, ਹਾਂ ਲੈ ਵੀ ਬੈਠਾ ਵਾ ਹੈ ਨੀ, ਇਹ ਵੀ ਘੁੰਮਣ ਆਇਆ। ਤੇ ਬਾਕੀ ਆਹ ਚੀਜ਼ਾਂ ਤੇ ਝੂਲੇ ਵਗੈਰਾ ਦੇ ਜਿਵੇਂ ਦੱਸ ਹੀ ਰਿਹਾ ਸੀ, ਤੇ ਆਹ ਲੱਗੇ ਹੋਏ ਆ।
ਓਏ
ਤੇ ਉੱਠ ਗਿਆ ਜੀ ਇਹ ਬੋਲਦ। ਉਹ ਬੱਚੇ ਲੱਤ ਹੈ ਨਹੀਂ, ਹੈ ਨਹੀਂ ਉਹਦੇ।
ਹਾਂ,
ਹਾਂ ਬੱਚੇ ਦੀ ਲੱਤ ਹੈ ਨਹੀਂ ਆਦੇ। ਉਧਰ ਸਾਈਡ ਐਲੀਫੈਂਟ ਵਗੈਰਾ ਬਣੇ, ਤੁਹਾਨੂੰ ਦਿਖਾਉਂਦੇ ਆ। ਮੈਂ ਸਾਫ਼ ਸਫਾਈ ਹੋ ਗਈ ਤੇ ਫੇਰ ਜ਼ਰੂਰ ਇੱਕ ਬਲੌਗ ਵਧੀਆ ਬਣਾ ਕੇ ਜਾਵਾਂਗੇ। ਹਜੇ ਤਾਂ ਕੁਝ ਕਹਿ ਨਹੀਂ ਸਕਦੇ ਕਦੋਂ ਹੋਣੀ ਆ, ਹਜੇ ਤੱਕ ਕਿਉਂਕਿ ਮੀਂਹ,
ਬਾਕੀ ਸਾਡਾ ਬਲੌਗ ਵੀ ਪਤਾ ਨਹੀਂ ਕਦੋਂ ਆਉਣਾ, ਸਦੀਆਂ ਬਾਅਦ।
ਹਾਂ ਕਿਉਂਕਿ ਮੀਂਹ ਕਰਕੇ ਨਾ ਯਾਰ, ਐ ਨਹੀਂ ਮੀਂਹ ਵੀ ਬਹੁਤ ਪਿਆ ਨਾ, ਹੁਣ ਮੀਂਹ ਕਰਕੇ ਇੰਨਾ ਚੱਕਰ ਤਾਂ ਪੈ ਗਿਆ ਨਾ, ਤਾਂ ਥੋੜੀ ਸਾਫ਼ ਸਫਾਈ ਦਾ। ਤੇ ਬਾਕੀ ਚਲੀਏ ਫੇਰ ਆਪਾਂ ਤੇ ਇੱਧਰ ਸਾਈਡ ਉਹ ਚਾਚਾ ਚੌਧਰੀ ਵੀ ਬਣਾਇਆ ਉਹ ਲੈ ਤਾਂ।
ਯੈਸ, ਚੱਚੇ ਚੌਧਰੀ।
ਹਾਂ ਚਾਚਾ ਚੌਧਰੀ ਕਿਹੜੇ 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 ਵਾਲੇ ਕਾਰਟੂਨ ਦੇਖੇ ਆ ਜਾਂ ਸਟੋਰੀ ਸੁਣੀ ਹੈ, ਜਰੂਰ ਕਮੈਂਟ ਕਰਕੇ ਦੱਸਿਓ। ਇਹ ਜਿਵੇਂ ਤੁਹਾਨੂੰ ਪਹਿਲੇ ਮੈਂ ਦੱਸਿਆ, ਇੱਧਰੋਂ ਐਂਟਰੀ ਸੀ, ਇੱਧਰੋਂ ਨਿਕਾਸ ਦੁਆਰ ਹੁਣ ਐਂ ਦੀ ਨਿਕਲ ਜਾਂਦੇ ਆ। ਹਜੇ ਸਾਫ਼ ਸਫਾਈ ਰਹਿੰਦੀ ਇੱਥੇ ਚੱਲਣ ਵਾਲੀ, ਤੇ ਚਲੀਏ ਜਲਦੀ।
ਸਰ ਭੁੱਖ ਲੱਗ ਗਈ ਆ ਹੁਣ,
ਤੇ ਐ ਨਹੀਂ ਕਹਿੰਦੇ ਮੈਨੂੰ ਤਾਂ ਲੱਗੀ ਬਹੁਤ ਜ਼ਿਆਦਾ ਭੁੱਖ।
ਕਿਉਂਕਿ ਅਸੀਂ ਸਵੇਰ ਦੇ ਆਏ ਆ, ਕੁਛ ਨਹੀਂ ਖਾਦਾ,
ਹਾਂ ਸਵੇਰ ਦੇ ਘੁੰਮਦੇ ਆ, ਪਸੀਨਾ ਵੀ ਆਇਆ ਹੋਇਆ ਕਾਫੀ ਜ਼ਿਆਦਾ, ਮਤਲਬ ਗਰਮੀ ਇੰਨੀ ਜ਼ਿਆਦਾ, ਹੁਮਸ ਜੀ ਬਹੁਤ ਹੋਈ ਆ।
ਗਰਮੀ ਬਹੁਤ ਆ।
ਤੇ ਬਾਕੀ ਚਲੋ ਚੱਲਦੇ ਆ। ਮੰਮੀ ਹੁਣੀ ਵੀ ਕਾਹਲੇ ਪੈ ਗਏ ਹੁਣ ਜਾਣ ਨੂੰ, ਤੇ ਮੈਂ ਕਿਹਾ ਚੱਲੀਏ ਹੁਣ ਜਲਦੀ ਦੀ ਘਰ। ਤੇ ਬਾਕੀ ਦੇ ਦੇ ਤੂੰ ਥੋੜ੍ਹਾ ਬਹੁਤ ਕੋਈ ਸਨੈਕਸ ਵਗੈਰਾ ਕੁਝ ਲੈਂਦੇ ਆ, ਖਾਂਦੇ ਆ। ਤੇ ਬਾਕੀ ਵੀਡੀਓ ਕਿੱਦਾਂ ਲੱਗੀ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਤੇ ਬਾਕੀ ਜਿੱਲੇ ਸਾਫ਼ ਸਫਾਈ ਹੋਊਗੀ ਦੇਖਾਂਗੇ। ਤੇ ਬਾਕੀ ਕਾਫੀ ਸੰਗਤਾਂ ਆਉਂਦੀਆਂ, ਘੁੰਮਦੀਆਂ ਫਿਰਦੇ, ਇੰਜੋਏ ਕਰਦੇ ਆ।
ਤੇ ਹੁਣ ਆਪਾਂ ਚੱਲਦੇ ਹਾਂ ਹਨਾ।
ਚਲਿਏ ਹੁਣ।
ਕਾਫੀ ਇਹ ਤੇ ਪਾਰਕਿੰਗ ਪੂਰਕਿੰਗ ਦਾ ਹੋਣਾ ਸਾਰਾ ਹਨਾ, ਹਨਾ ਬਹੁਤ ਵੱਡਾ ਕਿ ਸਾਫ ਸਫਾਈ ਚੱਲਦੀ ਹੈ ਨਾ।
ਬਹੁਤ ਆ ਹੈ ਯਾਰ, ਬਹੁਤ ਵੱਡਾ ਆ, ਬਸ ਇਹ ਆ ਕਿ ਹਾਂ
ਚਲੋ ਜੀ ਸੰਗਤ ਜੀ, ਇਹ ਸੀ rock garden ਤੇ ਸਾਡੀ ਤਲਵਾੜੇ ਸ਼ਹਿਰ ਦਾ, ਤੇ ਆਪਾਂ ਕੋਸ਼ਿਸ਼ ਇਹੀ ਸੀ ਕਿ ਤੁਹਾਨੂੰ ਹਰ ਚੀਜ਼ ਦਿਖਾ ਸਕੀਏ, ਬਟ ਸਾਨੂੰ ਉੱਥੇ ਭਾਈ ਨੇ ਪਹਿਲੇ ਹੀ ਕਹਿ ਤਾ, ਕਹਿੰਦੇ ਭਾਜੀ ਇਹਦੀ ਸਾਫ ਸਫਾਈ ਚੱਲਣੀ ਆ, ਮਤਲਬ ਚੱਲਦੀ ਪਈ ਆ ਕਿਉਂਕਿ ਹਾਂ ਬਾਕੀ ਮੀਂਹ ਮੂੰਹ ਤੁਹਾਨੂੰ ਪਤਾ ਕਾਫੀ ਜ਼ਿਆਦਾ ਪਿਆ ਤੇ ਬਹੁਤ ਜ਼ਿਆਦਾ ਘਾਹ ਬੂਟ ਹੈਗਾ ਵਾ।
ਤਲਵਾੜੇ ਸ਼ਹਿਰ ਦਾ। ਹਜੇ ਕਹਿੰਦੇ ਵੀ ਜਿੰਨਾ ਕੁ ਦੇਖਦੇ ਆ ਨਾ ਏਰੀਆ, ਓਨਾ ਕੁ ਹੀ ਆ।
ਤੇ ਚਲੋ ਸੰਗਤ ਜੀ, ਕਰਦੇ ਆ ਦਾ ਬਲੌਗ ਇੱਥੇ ਐਂਡ। ਜੇ ਵੀਡੀਓ ਵਧੀਆ ਲੱਗੀ,
ਬਾਕੀ ਮੈਂ ਪਹਿਲਾਂ ਵੀ ਘੁੰਮ ਕੇ ਗਈ, ਉਦੋਂ ਬਹੁਤ ਵਧੀਆ ਸੀ, ਹੁਣ ਸਫਾਈ ਵਗੈਰਾ ਹੋ ਗਈ ਤਾਂ ਐਨ ਬਿਲਕੁਲ ਵਧੀਆ ਹੋ ਜਾਣਾ।
ਹਾਂਜੀ ਬਾਕੀ ਸੰਗਤ ਜੇ ਵੀਡੀਓ ਵਧੀਆ ਲੱਗੀ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਲਓ। ਬਾਕੀ ਜਿਹੜੇ ਸਾਫ ਸਫਾਈ ਹੋ ਗਈ ਦੇਖਾਂਗੇ, ਉਦੋਂ ਵੀ ਬਲੌਗ ਪਾਵਾਂਗੇ।
ਹੂੰ ਬਾਕੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ ਕਰ ਦਿਓ, ਵੀਡੀਓ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਠੀਕ ਆ।
ਤੇ ਚਲੋ ਚਲੀਏ ਹੁਣ, ਤੇ ਸ਼ੇਅਰ ਜ਼ਰੂਰ ਕਰਿਓ। ਤੇ ਚਲੋ ਹੁਣ ਚੱਲਦੇ ਹਾਂ ਜੀ, ਚਲੋ ਮਿਲਦੇ ਨੈਕਸਟ ਬਲੌਗ 'ਚ, ਬਾਏ ਬਾਏ।
ਤੇ।